Welcome ਜੀ, welcome ਜੀ।
ਦੇ ਨਾਲ ਹੀ ਮੈਂ welcome ਕਰੂੰਗੀ ਸਾਡੇ ਸ਼ਾਨ ਦੇ guest of honour Shri Lal Sharma ji, former member AS manage. ਇਸ ਮੌਕੇ ਤੇ ਪਹੁੰਚਣ ਤੇ ਤੁਹਾਡਾ ਤਹਿ ਦਿਲੋਂ ਸਵਾਗਤ ਅਤੇ ਬਹੁਤ ਬਹੁਤ ਧੰਨਵਾਦ। ਮੁੱਖ ਮਹਿਮਾਨ ਦੇ ਨਾਲ ਸਾਡੇ ਵਿਚਕਾਰ ਪਹੁੰਚੇ ਨੇ ਸ਼੍ਰੀ ਕਰੁਣ ਅਰੋੜਾ ਜੀ, ਸ਼੍ਰੀ ਹਰਜੀਤ ਸਿੰਘ ਸੋਹਲ।
Shri Sond's commitment to the welfare of his people is evident in his active participation in various committees. As the Shri Sond's profile includes Minister of Agriculture, Minister of Food Processing, Minister of Animal.
ਤੁਹਾਡੀ ਹਾਜ਼ਰੀ ਸਾਨੂੰ ਬਹੁਤ to have you here. Lal Sharma ji, former member AS management, and Shri
ताड़ियों के साथ इनका स्वागत करें। ताड़ियों की गूंज रुकनी नहीं चाहिए। जिन्होंने अपने कीमती समय में से लाल शर्मा जी को हुए श्री चेतन गर्ग जी को हमारे बीच आपको ब्लेसिंग्स देने के लिए लगातार क्लैपिंग चलती रहनी चाहिए। इतनी बड़ी बड़ी श्री अवतार सिंह जी खन्ना, गोबिंदगढ़, हमारे आसपास के एरिया Athletic Meet को सफल बनाने श्री मनु मनोचा जी Shri Satish Sharma ji, Shri Avneet Rai, Shri Pradeep Modgil ji, Shri media से सरबजीत सिंह नीटू जी। ग्रंथों के हिसाब से उनका स्वागत करते एक बुलावे पे इतने शॉर्ट नोटिस पे हमारे कॉलेज के प्रांगण में पधारे हैं। वैसे वैसे मैं उन
ਸਭ ਤੋਂ ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ, ਤੁਸੀਂ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਸਰਾ, ਸਾਡੇ ਖੰਨੇ ਹਲਕਾ ਜਿਹੜਾ ਸਾਡਾ ਖੰਨਾ, ਸਾਡੀ ਕੌਂਸਟੀਟੂਐਂਸੀ ਜਿਹੜੀ ਮੇਰੀ ਆਪਣੀ ਕੌਂਸਟੀਟੂਐਂਸੀ ਵੀ ਹੈ, ਉਰੇ ਦੇ ਸਭ ਤੋਂ ਐਸਟੀਮਡ ਇੰਸਟੀਟਿਊਟਸ ਨੇ ਜਿਹੜੇ AS management ਦੇ ਅੰਡਰ ਚੱਲਦੇ ਨੇ, ਔਰ ਇਸ ਇੰਸਟੀਟਿਊਟਸ ਦੇ ਵਿੱਚੋਂ ਇੱਕ institute AS College for Women ਦੇ ਵਿਖੇ ਅੱਜ ਜੋ ਤੁਸੀਂ ਜਿੱਥੇ ਪਹੁੰਚੇ ਹੋ, ਉਰੇ 46ਵੀਂ Athletic Meet ਹੈ। ਇਹ ਵਿਮਨ ਕਾਲਜ ਹੈ। ਸੋ ਉਰੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸਾਡੀਆਂ ਬੱਚੀਆਂ ਧੀਆਂ ਉਰੇ ਅੱਜ ਇਸ ਖੇਲਾਂ ਦੇ ਪ੍ਰਦਰਸ਼ਨ ਦੇ ਵਿੱਚ ਭਾਗ ਲੈਣਗੀਆਂ। ਸੋ ਇਸ ਗੱਲ ਲਈ ਮੈਨੇਜਮੈਂਟ ਨੇ ਜੋ ਵੀ ਉਪਰਾਲਾ ਕੀਤਾ ਹੈ ਐਡਾ ਵੱਡਾ, ਇਸ ਗੱਲ ਲਈ ਮੈਨੇਜਮੈਂਟ ਦੇ ਮੈਂਬਰ ਮੇਰੇ ਨਾਲ, ਪ੍ਰਧਾਨ ਜੀ, ਸਾਰੇ ਜਣੇ ਮੈਂਬਰ, ਸਾਰੇ ਸੈਕਟਰੀ ਮੇਰੇ ਨਾਲ ਖੜ੍ਹੇ ਨੇ। ਇਸ ਗੱਲ ਦੀ ਬਹੁਤ ਬਹੁਤ ਵਧਾਈ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਇਹ ਇੰਸਟੀਟਿਊਟਸ ਇੱਕ ਐਸੇ ਇੰਸਟੀਟਿਊਟਸ ਨੇ ਜਿਹਦੇ 'ਚੋਂ ਤਕਰੀਬਨ ਤਕਰੀਬਨ 100 ਤੋਂ ਵੱਧ IPS ਅਤੇ IAS officer ਬਣ ਕੇ ਗਏ ਨੇ, ਕਿੰਨੇ ਹੀ ਡਾਕਟਰ ਬਣ ਕੇ ਗਏ ਨੇ, ਕਿੰਨੇ ਹੀ ਇੰਜੀਨੀਅਰ ਬਣ ਕੇ ਗਏ ਨੇ ਇਸ ਇੰਸਟੀਟਿਊਟਸ ਦੇ ਵਿੱਚੋਂ। ਅਤੇ ਈਵਨ then ਕਿ ਕੱਲ੍ਹ ਮੈਨੂੰ ਇੱਕ ਬਹੁਤ ਵੱਡੇ ਡਾਕਟਰ ਜਿਹੜੇ ਮਿਲੇ ਔਰ ਉਹ ਇੰਗਲੈਂਡ ਦੇ ਵਿੱਚੋਂ ਡਾਕਟਰੇਟ ਕਰਕੇ ਆਏ, ਉਹ MBBS MD ਉੱਥੋਂ ਕਰਕੇ ਆਏ ਸੀ। ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਉਹ ਕੱਲ੍ਹ ਮੈਨੂੰ ਮਿਲਣ ਆਏ, ਉਹ ਕਹਿੰਦੇ ਮੈਂ ਪੰਜਾਬ ਦੇ ਅੰਦਰ 1000 ਕਰੋੜ ਰੁਪਈਆ ਇਨਵੈਸਟ ਕਰਨਾ ਚਾਹੁੰਦਾ ਹੋਸਪਿਟਲ ਦੇ ਵਿੱਚ। ਕਹਿੰਦੇ ਪਰਮਾਤਮਾ ਦੀ ਐਡੀ ਕਿਰਪਾ ਹੈ। ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਪਿਛੋਕੜ ਤੁਹਾਡਾ ਕੀ ਹੈ? ਉਹ ਕਹਿੰਦੇ ਬੇਸਿਕਲੀ ਮੈਂ ਸਮਰਾਲੇ ਦਾ ਰਹਿਣ ਵਾਲਾ ਹਾਂ, ਪਰ ਮੈਂ ਕਹਿੰਦੇ ਖੰਨੇ AS institute ਦੇ ਵਿੱਚ ਆਰੀਆ ਸਕੂਲ 'ਚ ਪੜ੍ਹਿਆ। ਅਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਖੰਨੇ ਆਰੀਆ ਸਕੂਲ 'ਚ ਪੜ੍ਹਿਆ, ਉਹਨਾਂ ਨੂੰ ਜਦੋਂ ਮੈਂ ਦੱਸਿਆ ਕਿ ਖੰਨੇ ਤੋਂ ਮੈਂ ਰਿਪਰੈਜ਼ੈਂਟ ਕਰਦਾ, ਤਾਂ ਉਹਨਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ, ਉਹ ਕਹਿੰਦੇ ਹੁਣ ਤਾਂ ਮੇਰਾ ਪੱਕਾ ਮਨ ਬਣ ਗਿਆ, ਮੈਂ ਹੁਣ ਇਨਵੈਸਟਮੈਂਟ ਪੱਕਾ ਪੰਜਾਬ ਦੇ ਅੰਦਰ ਕਰੂੰਗਾ। ਸੋ ਤੁਸੀਂ ਸੋਚੋ, ਜਿੱਥੇ ਐਡੇ ਐਡੇ ਡਾਕਟਰ, ਮਤਲਬ ਐਡੇ ਐਡੇ ਇੰਜੀਨੀਅਰ, IPS, IAS ਇਹਨਾਂ ਇੰਸਟੀਟਿਊਸ਼ਨਾਂ ਤੋਂ ਪੜ੍ਹ ਕੇ ਗਏ ਹੋਣ, ਭਗਤ ਪੂਰਨ ਸਿੰਘ ਜੀ ਵਰਗੇ ਇੱਕ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲੇ ਹੋਣ, ਉਹ ਉਰੋਂ ਪੜ੍ਹ ਕੇ ਗਏ ਹੋਣ, ਤਾਂ ਸੋਚ ਸਕਦੇ ਹੋ ਤੁਸੀਂ ਇਹ ਇੰਸਟੀਟਿਊਟਸ ਦੀ ਕਿੱਡੀ ਵੱਡੀ ਵੈਲਿਊ ਹੈ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਇਹਨਾਂ ਨੇ ਬਤੌਰ ਮੈਨੂੰ ਚੀਫ ਗੈਸਟ ਬੁਲਾਇਆ, ਮੈਂ ਇਸ ਗੱਲ ਲਈ ਪੂਰੀ ਮੈਨੇਜਮੈਂਟ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮੈਂ ਤਾਂ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ ਹੈ ਬਈ ਤੁਸੀਂ ਮੈਨੇਜਮੈਂਟ ਵਾਲੇ ਇਕੱਠੇ ਹੋ ਕੇ ਤੁਸੀਂ ਦੱਸੋ ਕੀ ਚਾਹੁੰਦੇ ਹੋ, ਜਿਵੇਂ ਦੀ ਤੁਸੀਂ ਸਾਨੂੰ ਡਿਮਾਂਡ ਰੱਖੋਗੇ ਉਸ ਤਰੀਕੇ ਦੀ ਜਿਹੜੀ ਹੈ ਸਰਕਾਰ ਪਾਸੋਂ ਮੈਂ ਪੂਰੀ ਕਰਵਾ ਦੂੰ। ਇਹ ਛੱਡਣੇ ਹੀ ਨਹੀਂ ਅਸੀਂ ਹੁਣ, ਇਹ ਜਿਹੜਾ ਪੂਰੇ, ਵੈਸੇ ਤਾਂ ਜਿਹੜਾ ਨਸ਼ੇ ਦਾ ਕੋਹੜ ਹੈ, ਇਹ ਪੂਰੇ ਵਰਲਡ ਦਾ ਇੱਕ ਮੈਟਰ ਹੈ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਸੜਕਾਂ 'ਤੇ ਲੋਕ ਵੀਡ ਪੀਂਦੇ, ਨਸ਼ੇ ਕਰਦੇ ਫਿਰਦੇ ਨੇ। ਪੂਰੇ ਭਾਰਤ ਦੇ ਵਿੱਚ ਨਸ਼ਾ ਬਹੁਤ ਬੁਰੀ ਤਰ੍ਹਾਂ ਨਾਲ ਫੈਲਿਆ ਔਰ ਇਹ ਸਮੁੰਦਰ ਦੇ ਪੋਰਟਾਂ ਰਾਹੀਂ ਬਹੁਤ ਵੱਡੀਆਂ ਖੇਪਾਂ ਦੇ ਰੂਪ ਦੇ ਵਿੱਚ ਨਸ਼ਾ ਆਉਂਦਾ ਅਤੇ ਸਾਡੀ ਤਾਂ ਬਾਰਡਰ ਸਟੇਟ ਹੈ, ਨੇਬਰਿੰਗ ਸਟੇਟ ਹੋਣ ਕਰਕੇ ਡਰੋਨ ਰਾਹੀਂ ਨਸ਼ਾ ਆਉਂਦਾ। ਅਸੀਂ ਐਂਟੀ ਡਰੋਨ ਟੈਕਨੋਲੋਜੀ ਦਾ ਉੱਥੇ ਇੰਤਜ਼ਾਮ ਕਰਾਇਆ। BSF ਦੇ ਨਾਲ ਸਾਡੀਆਂ ਮੀਟਿੰਗਸ ਹੋਈਆਂ ਨੇ ਔਰ ਅਸੀਂ ਉਹਨਾਂ ਨੂੰ ਵੀ ਇਹ ਕਿਹਾ ਵੀ ਹੁਣ ਜਿਹੜਾ ਪਹਿਲਾਂ 15 ਕਿਲੋਮੀਟਰ, ਹੁਣ ਤਾਂ 50 ਕਿਲੋਮੀਟਰ ਏਰੀਆ ਤੁਹਾਡੇ ਅੰਡਰ ਆਉਂਦਾ ਅਤੇ ਜਦੋਂ BSF ਦੀ ਟੀਮ ਤੈਨਾਤ ਹੈ 50 ਕਿਲੋਮੀਟਰ ਏਰੀਏ ਦੇ ਅੰਦਰ, ਫਿਰ ਤਾਂ ਬਿਲਕੁਲ ਵੀ ਕੋਈ 1% ਵੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਦੇ ਅਫਸਰਾਂ ਨਾਲ ਵੀ ਮੀਟਿੰਗ ਕੀਤੀ ਹੈ ਅਤੇ ਜਿਹੜੇ ਸਮੁੰਦਰੀ ਰਾਸਤੇ ਰਾਹੀਂ ਨਸ਼ੇ ਆਉਂਦੇ ਨੇ ਕਿਸੇ ਹੋਰ ਸਟੇਟਾਂ ਤੋਂ, ਉਹਨਾਂ ਨੂੰ ਵੀ ਅਸੀਂ ਚਿੱਠੀ ਲਿਖੀ ਹੈ ਵੀ ਰੋਕੋ, ਵਰਜ ਕਰੋ, ਕਿਉਂਕਿ ਇਹ ਜਿਹੜਾ ਨਸ਼ਾ ਹੈ, ਇਹ ਨਸ਼ਾ ਬੇਸਿਕਲੀ ਸਾਰੀਆਂ ਸਟੇਟਾਂ 'ਚ ਲਗਭਗ ਇੱਕ ਬਰਾਬਰ ਫੈਲ ਰਿਹਾ। ਸੋ ਜਿੱਥੇ ਤੱਕ ਗੱਲ ਰਹੀ ਪੰਜਾਬ ਸਰਕਾਰ ਦੀ, ਅਸੀਂ ਪੂਰੀ ਮੁਸਤੈਦੀ ਦੇ ਨਾਲ ਇਹਨੂੰ ਟੁੱਟ ਕੇ ਪੈ ਨਿਕਲੇ ਔਰ ਸਾਡਾ ਬਿਲਕੁਲ ਇੱਕ ਕਲੀਅਰ ਰੋਡ ਮੈਪ ਹੈ ਕਿ ਅਸੀਂ ਇਹਨਾਂ 3 ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦਾ ਕੋਈ ਵੀ ਸੌਦਾਗਰ, ਚਾਹੇ ਛੋਟਾ ਚਾਹੇ ਕੋਈ ਵੱਡਾ, ਅਸੀਂ ਛੱਡਣਾ ਨਹੀਂ ਹੈ। ਜਿਹਦੇ ਤਹਿਤ ਅਸੀਂ, ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ, ਆਂਕੜੇ ਦੱਸੇ ਸੀ, ਜਿਹਦੇ 'ਚ ਅਸੀਂ ਤਕਰੀਬਨ ਤਕਰੀਬਨ ਹੁਣ ਤੱਕ 65,000 ਬੰਦਿਆਂ ਦੇ ਉੱਤੇ FIR ਕਰਕੇ ਔਰ ਸਾਡਾ ਪੰਜਾਬ ਪੁਲਿਸ ਦਾ ਕਨਵਿਕਸ਼ਨ ਰੇਟ ਹੈ ਜਿਹੜਾ ਉਹ 95% ਹੈ ਅਤੇ ਜਿਹੜੇ ਬਾਕੀ ਸਾਡੇ ਨਾਲ ਦੇ ਸੂਬੇ ਨੇ, ਕਦੇ ਉਹਨਾਂ ਦੀ ਕਨਵਿਕਸ਼ਨ ਰੇਟ ਪੁੱਛ ਕੇ ਆਇਓ, 15%। ਅਤੇ ਕਿੱਥੇ 15% ਕਨਵਿਕਸ਼ਨ ਰੇਟ, ਕਿੱਥੇ 95% ਕਨਵਿਕਸ਼ਨ ਰੇਟ। ਸੋ ਇਸ ਕਰਕੇ ਕੰਮ ਕਰ ਰਹੇ ਹਾਂ। ਇਹ ਨਸ਼ਾ ਜਿਹੜਾ ਹੈ, ਇਹ ਨਸ਼ੇ ਦੇ ਵਿੱਚ ਸਾਰਿਆਂ ਨੂੰ ਸਾਥ ਸਹਿਯੋਗ ਦੇਣਾ ਪਊ, ਸਾਰੀ ਪੋਲੀਟੀਕਲ ਪਾਰਟੀਆਂ ਨੂੰ ਨਾਲ ਆਉਣਾ ਪਊਗਾ, ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਨਾਲ ਆਉਣਾ ਪਊਗਾ, ਸਾਰੇ ਜਿੱਥੇ ਜਿੱਥੇ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਨਾਲ ਆਉਣਾ ਪਊਗਾ ਔਰ ਜਿੰਨੇ ਸਰਪੰਚ ਨੇ, ਪੰਚ ਨੇ, MC ਸਾਹਿਬਾਨ ਨੇ, ਸਾਰਿਆਂ ਨੂੰ ਸਾਥ ਦੇਣਾ ਪਊ, ਤਾਂ ਜਾ ਕੇ ਨਸ਼ੇ ਦਾ ਕੋਹੜ ਹੈ ਜਿਹੜਾ ਪੰਜਾਬ 'ਚੋਂ ਆਪਾਂ ਖਤਮ ਕਰਾਂਗੇ। ਦੇਖੋ, ਮੇਰੀ ਗੱਲ ਸੁਣੋ, ਅੱਜ ਦਾ ਇਹ ਜਿਹੜਾ ਆਪਣਾ ਇਹ ਪ੍ਰੋਗਰਾਮ ਹੈ, ਇਹ ਹੈਗਾ ਐਜੂਕੇਸ਼ਨਲ ਇੰਸਟੀਚਿਊਟ 'ਚ। ਇਹਦੀ ਮੇਰੇ ਤੋਂ ਜਿਹੜੀ ਪੋਲੀਟੀਕਲ ਕਰਾਣੀ ਆ, ਪੋਲੀਟੀਕਲੀ ਵੱਖਰੀ ਕਰਾ ਲਿਓ, ਮੈਂ ਉਹਦੇ 'ਤੇ ਜੋ ਕਹੋਗੇ ਤੁਹਾਨੂੰ ਦੱਸ ਦਿਆਂ। ਧੰਨਵਾਦ ਜੀ।